ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ ਸਾਢੇ ਸੱਤ ਤੇ ਆਪਾਂ ਸਵੇਰੇ ਸਾਜਰੇ ਖਾਣੇ ਦੀ ਲੱਗੇ ਆ ਤਿਆਰੀ ਕਰਨ ਵਾਸਤੇ। ਤੇ ਇੱਧਰ ਆਪਾਂ ਬਣਾਵਾਂਗੇ ਅੱਜ ਸਪੈਸ਼ਲ ਚਾਰ ਚੀਜ਼ਾਂ ਪਾ ਕੇ ਭੁਰਜੀ। ਦੇਖੋ ਜੀ, ਇਹ ਦਿਨਾਂ ਦੇ ਵਿੱਚ ਨਾ ਭੁਰਜੀ ਬਹੁਤ ਵਧੀਆ ਲੱਗਦੀ ਆ ਤੇ ਬਹੁਤ ਹੀ ਗੁਣਕਾਰੀ ਚੀਜ਼ ਆ। ਚਲੋ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾ ਕੇ ਨਾ ਅੱਜ ਭੁਰਜੀ ਬਣਾਵਾਂਗੇ। ਸਭ ਤੋਂ ਪਹਿਲਾਂ ਇੱਧਰ ਕੈਮਰਾਮੈਨ ਆਓ। ਦੇਖੋ ਜੀ, ਇਹ ਹੁੰਦੀ ਆ ਹਾਲਿਓ। ਕਈ ਮੇਰੀਆਂ ਭੈਣਾਂ ਭਾਈ ਬਹੁਤ ਜ਼ਿਆਦਾ ਪੁੱਛਦੇ ਆ ਕਿ ਦੀਦੀ ਸਾਨੂੰ ਹਾਲਿਓ ਬਾਰੇ ਕੁਝ ਨਹੀਂ ਪਤਾ ਹੈਗਾ। ਦੇਖੋ ਜੀ, ਇਹ ਹੁੰਦੀ ਹੈ ਹਾਲਿਓ। ਇਹਦੀ ਨਾ ਆਪਾਂ ਨੇ ਡੰਡੀਆਂ ਇਸ ਤਰ੍ਹਾਂ ਤੋੜ ਦਿੱਤੀਆਂ ਨੇ। ਇਹ ਬਹੁਤ ਗੁਣਕਾਰੀ ਚੀਜ਼ ਹੁੰਦੀ ਆ। ਜਦੋਂ ਕਿਸੇ ਬੰਦੇ ਨੂੰ ਹਿਚਕੀ ਲੱਗ ਜਵੇ ਨਾ, ਉਹ ਇੱਕ ਚਮਚਾ ਸਵੇਰੇ ਖਾਲੀ ਪੇਟ ਖਾਣਾ ਸ਼ੁਰੂ ਕਰ ਦਵੇ ਨਾ, ਉਹਦੀ ਨਾ ਹਿਚਕੀ ਵੀ ਹਟ ਜਾਂਦੀ ਆ। ਇਸ ਕਰਕੇ ਨਾ ਇਹਦੀ ਨਾ ਭੁਰਜੀ, ਇਹ ਸਬਜ਼ੀ ਵੀ ਕਹਿ ਦਿੰਦੇ, ਭੁਰਜੀ ਵੀ ਕਹਿ ਦਿੰਦੇ, ਬਣਾ ਕੇ ਸਰਦੀਆਂ ਦੇ ਦਿਨਾਂ ਵਿੱਚ ਜ਼ਰੂਰ ਖਾਧੀ ਜਾਂਦੀ ਆ। ਦੇਖੋ ਜੀ, ਇਹ ਹੈਗੀ ਹੈ ਭੁਰਜੀ। ਇਹ ਸੌ ਬਿਮਾਰੀਆਂ ਨੂੰ ਤੋੜਦੀ ਹੈ ਭੁਰਜੀ। ਤੇ ਉਹਦੇ ਵਿੱਚ ਆਪਾਂ ਪਾਵਾਂਗੇ ਮੇਥੇ ਪਾਵਾਂਗੇ, ਤੇ ਇੱਧਰ ਆਪਣੇ ਕੋਲ ਹੈਗੀ ਆ ਪਾਲਕ, ਤੇ ਆਪਾਂ ਪਾਵਾਂਗੇ ਇਹਦੇ ਵਿੱਚ ਧਨੀਆ ਪਾਵਾਂਗੇ। ਚਾਰ ਚੀਜ਼ਾਂ ਦੀ ਨਾ ਭੁਰਜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਆਲੂ ਪਾ ਕੇ ਬਣਾਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਨਾ ਘਰ ਦੇ ਵਿੱਚ ਨਾ ਬਣਾ ਕੇ ਜ਼ਰੂਰ ਦੇਖਿਓ। ਦੇਖੋ ਜੀ, ਇਹਦੇ ਤਾਂ ਨਾ ਜਿਹੜੀ ਹਾਲਿਓ, ਇਹਦੇ ਤਾਂ ਇੰਨੇ ਜ਼ਿਆਦਾ ਫਾਇਦੇ ਆ ਨਾ, ਬਹੁਤ ਜ਼ਿਆਦਾ ਫਾਇਦੇ ਆ, ਤੇ ਦਵਾਈਆਂ ਵੀ ਇਹਦੇ ਮੂਹਰੇ ਫੇਲ ਨੇ। ਇਸ
ਜੇ ਕਿਸੇ ਦੀ ਹਿਚਕੀ ਨਾ ਹਟਦੀ ਹੋਵੇ, ਇਹਦੇ ਦਾਣੇ ਚਮਚਾ ਕੇ ਲੈ ਲਵੇ, ਹਿਚਕੀ ਹਟ ਜਾਂਦੀ ਆ।
ਉਹ ਤਾਂ ਮੈਂ ਦੱਸਤਾ, ਹਾਂ ਵੀ ਖਾਲੀ ਪੇਟ ਸਵੇਰੇ ਨਾ ਹਿਚਕੀ ਹਟ ਜਾਂਦੀ ਆ। ਤੇ ਇਹ ਤਾਂ ਬਹੁਤ ਜ਼ਿਆਦਾ ਨਾ ਗੁਣਕਾਰੀ ਚੀਜ਼ ਹੈ। ਜਿੰਨੀਆਂ ਕੌੜੀਆਂ ਚੀਜ਼ਾਂ ਹੋਣਗੀਆਂ ਨਾ, ਉਹ ਆਪਣੀ ਸਿਹਤ ਵਾਸਤੇ ਨਾ ਬਹੁਤ ਵਧੀਆ ਹੋਣਗੀਆਂ। ਚਲੋ ਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਹੁਣ ਸਾਫ਼ ਕਰ ਲੈਂਦੇ ਆ। ਜਦੋਂ ਤੜਕਾ ਲਾਉਣਾ ਹੋਊਗਾ ਨਾ, ਆਪਾਂ ਤੁਹਾਨੂੰ ਉਦੋਂ ਹੀ ਮਿਲਾਂਗੇ। ਲੱਗੇ ਆ ਭੁਰਜੀ ਨੂੰ ਤੜਕਾ ਲਾਉਣ, ਤੇ ਇੱਧਰ ਆਪਾਂ ਨੇ ਕਟਿੰਗ ਕਰਕੇ ਨਾ ਰੱਖ ਲਈ ਆ। ਇਹਦੇ ਵਿੱਚ ਆਪਾਂ ਨੇ ਪਾਉਣੇ ਆ ਚਾਰ ਪੰਜ ਆਲੂ ਪਾਉਣੇ ਆ। ਜਿੰਨੇ ਆਲੂ ਵੱਧ ਹੋਣਗੇ ਨਾ, ਉਨੀ ਭੁਰਜੀ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੇ ਹੁਣ ਆਪਾਂ ਲਾ ਦਈਏ ਸਰੋਂ ਦੇ ਤੇਲ ਦਾ ਤੜਕਾ। ਕੋਈ ਵੀ ਸਬਜ਼ੀ ਆਪਾਂ ਬਣਾਉਂਦੇ ਆ ਨਾ ਸਰੋਂ ਦੇ ਤੇਲ ਦੇ ਵਿੱਚ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅੱਜ ਨਾ ਮੌਸਮ ਦਾ ਬਹੁਤ ਜ਼ਿਆਦਾ ਫਰਕ ਤਾ। ਸਵੇਰੇ ਅੱਜ ਤਾਂ ਇੰਨੀ ਜ਼ਿਆਦਾ ਧੁੰਦ ਪੈਣ ਲੱਗ ਗਈ ਨਾ, ਸੁੱਕੀ ਸੁੱਕੀ ਜੀ ਠੰਡ ਪੈਂਦੀ ਹੈ ਹਲੇ। ਤੇ ਉਹਦੇ ਕਰਕੇ ਨਾ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਖਿਆਲ ਰੱਖੋ। ਇੰਨੇ ਆਪਣਾ ਤੇਲ ਹੋ ਜਾਵੇ ਗਰਮ। ਚਲੋ ਜੀ, ਹੁਣ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਜੀਰਾ, ਲਸਣ, ਪਿਆਜ਼, ਅਦਰਕ। ਇਹਦੇ ਵਿੱਚ ਨਾ ਮਸਾਲਾ ਪੀਸ ਕੇ ਤੜਕਾ ਲਾਉਣ ਦੀ ਲੋੜ ਨਹੀਂ ਹੈਗੀ। ਇਹਦੀ ਕਿਹੜੇ ਆਪਾਂ ਨੇ ਇਹ ਹੁੰਦਾ ਵੀ ਤਰੀ ਇਹਦੀ ਆਪਾਂ ਨੇ ਗਾੜੀ ਗਾੜੀ ਕਰਨੀ ਆ, ਬਸ ਇਹਦੀ ਤਾਂ ਨਾ ਕਟਿੰਗ ਕਰਕੇ ਹੀ ਤੜਕਾ ਲੱਗ ਜਾਂਦਾ।
ਲੱਗਦੀ ਆ ਵੀ ਕਿੰਨਾ ਜ਼ਿਆਦਾ ਸਮਾਨ ਆ, ਟੋਕਰੀ ਭਰੀ ਹੋਈ ਆ। ਜਦ ਇਹਨੇ ਭੁਰਜੀ ਨੇ ਬਣ ਜਾਣਾ, ਬਣ ਕੇ ਬਸ ਸਿਰਫ ਚਾਰ ਪੰਜ ਕੌਲੀਆਂ 'ਚ ਪੈਣੀ ਆ।
ਹੂੰ।
ਇਹ ਸਰਦੀ ਦੇ ਦਿਨਾਂ ਦੇ ਵਿੱਚ ਨਾ ਜ਼ਰੂਰ ਖਾਣੀ ਚਾਹੀਦੀ ਆ।
ਵਧੀਆ ਹੁੰਦੀ ਆ।
ਇਹ ਅੱਖਾਂ ਦੀ ਰੋਸ਼ਨੀ ਵੀ ਠੀਕ ਰਹਿੰਦੀ। ਜਿੰਨੀ ਆਪਾਂ ਹਰੀਆਂ ਸਬਜ਼ੀਆਂ ਖਾਂਦੇ ਨਾ, ਉਹ ਆਪਣੇ ਸਰੀਰ ਵਾਸਤੇ ਨਾ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਹੂੰ।
ਭੁਰਜੀ 'ਚ ਤਾਂ ਗੁਣ ਬਹੁਤ ਜ਼ਿਆਦਾ ਹੁੰਦੇ ਆ। ਕਈ ਮੇਰੀਆਂ ਭੈਣਾਂ ਦੇ ਨਾ ਰੋਜ਼ ਵੀਰਾਂ ਦੇ ਇੰਨੇ ਜ਼ਿਆਦਾ ਕਮੈਂਟ ਆਉਂਦੇ ਤੇ ਵੀ ਸਾਨੂੰ ਤਾਂ ਹਾਲਿਆਂ ਬਾਰੇ ਬਿਲਕੁਲ ਵੀ ਨਹੀਂ ਪਤਾ ਹੈਗਾ। ਦੇਖੋ ਜੀ, ਇਹ ਹਾਲਿਓ ਨਾ ਸਰਦੀ ਦੇ ਦਿਨਾਂ ਦੇ ਵਿੱਚ ਇਹ ਮਿਲਦੀ ਆ। ਹੁਣ ਜਿਵੇਂ ਆਪਾਂ ਸਰਦੀਆਂ ਦੇ ਵਿੱਚ ਆਹ ਬਰਸੀਨ ਵਗੈਰਾ ਬੀਜਦੇ ਨਾ, ਉਹਦੇ ਵਿੱਚ ਵੀ ਪਾ ਦਿੰਦੇ ਹੁੰਦੇ ਆ।
ਅੱਜ ਦੀ ਵੀਡੀਓ 'ਚ ਵੀ ਦਿਖਾਈ ਹੋਈ ਆ ਹਾਲਿਓ।
ਅੱਜ ਦੀ ਵੀਡੀਓ ਦੇ ਵਿੱਚ ਵੀ ਦਿਖਾਈ ਹੋਈ ਆਪਾਂ ਨੇ, ਹਾਲਿਓ ਪਾ ਕੇ ਹੀ ਭੁਰਜੀ ਬਣਾਉਂਦੇ ਆ। ਇਹਦੇ ਵਿੱਚ ਚਾਹੇ ਜਿੰਨੀਆਂ ਮਰਜ਼ੀ ਚੀਜ਼ਾਂ ਪਾ ਲਾ, ਉਨੀ ਜ਼ਿਆਦਾ ਟੇਸਟੀ ਬਣਦੀ ਹੈ ਇਹ।
ਹੂੰ।
ਜਿਵੇਂ ਆਪਣੇ ਬਜ਼ੁਰਗਾਂ ਦੇ ਗੋਡੇ ਵਗੈਰਾ ਦੁਖਦੇ ਨਹੀਂ ਹੈਗੇ, ਬੈਕ ਹੋ ਜਾਂਦੀ ਆ, ਉਹਦੇ ਵਾਸਤੇ ਤਾਂ ਇਹ ਬਹੁਤ ਫਾਇਦੇਮੰਦ ਚੀਜ਼ ਹੈ।
ਹਾਂਜੀ।
ਇਹਦੇ ਤਾਂ ਚਾਹੇ ਤੁਸੀਂ ਪਰੌਂਠੇ ਵੀ ਬਣਾ ਸਕਦੇ ਆ ਹਾਲਿਆਂ ਦੇ।
ਹਾਲਿਓ ਦੇ ਪਰੌਂਠੇ?
ਹਾਂ, ਬਹੁਤ ਸਵਾਦ ਬਣਦੇ ਆ। ਵਿੱਚ ਥੋੜਾ ਜਿਹਾ ਧਨੀ ਨਾ, ਬਹੁਤ ਵਾਰੀ ਬਣਾਏ ਆਪਾਂ ਨੇ, ਪਰ ਵੀਡੀਓ ਨਹੀਂ ਪਾਈ ਹੈਗੀ।
ਆਪਾਂ ਨੇ ਤਾਂ ਨਹੀਂ ਕਦੇ ਬਣਾਏ ਜਾਂ ਬਣਾਏ?
ਕਿਸੇ ਦਿਨ ਵੀਡੀਓ ਪਾ ਦਾਂਗੇ। ਵਿੱਚ ਹਾਲਿਓ ਪਾ ਲਓ, ਧਨੀਆ ਪਾ ਲਓ, ਵਿੱਚ ਨੂਣ ਮਿਰਚ ਮਸਾਲੇ ਪਾ ਕੇ ਨਾ, ਵਿੱਚ ਪਿਆਜ਼ ਕਟਿੰਗ ਕਰਕੇ ਇਸ ਤਰ੍ਹਾਂ ਪਾ ਕੇ ਨਾ, ਨੂਣ ਮਿਰਚ ਪਾ ਕੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ।
ਉਹ ਵੀ ਪਾ ਦਾਂਗੇ ਕਿਸੇ ਦਿਨ।
ਬਹੁਤ ਜ਼ਿਆਦਾ ਚੁਕੰਦਰਾਂ ਦੇ ਪਰੌਂਠੇ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਆ।
ਇੱਕ ਇੱਕ ਕਰਕੇ ਸਾਰੇ ਦੇ ਪਰੌਂਠੇ ਪਕਾ ਦਿਓ।
ਪਰੌਂਠੇ ਤਾਂ ਹਾਂ ਵਧੀਆ ਲੱਗਦੇ ਸਰਦੀਆਂ ਦੇ ਦਿਨਾਂ ਦੇ ਵਿੱਚ ਤਾਂ।
ਹਾਂਜੀ।
ਅੱਜ ਗੋਲਡ ਬਰਾਊਨ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਸੁੱਕੇ ਮਸਾਲੇ। ਸਵਾਦ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਨੂਣ, ਇੱਕ ਚਮਚਾ ਮਿਰਚਾਂ ਦਾ, ਕਲਰ ਵਾਸਤੇ ਹਲਦੀ, ਇੱਕ ਚਮਚਾ ਪਾਵਾਂਗੇ ਆਪਾਂ ਗਰਮ ਮਸਾਲੇ ਦਾ। ਹੁਣ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹੁਣ ਆਪਾਂ ਇਹਦੇ ਵਿੱਚ ਪਾਉਂਗੇ ਆਲੂ। ਜੇ ਇਸ ਤਰੀਕੇ ਨਾਲ ਨਾ ਆਲੂ ਨਾ ਤੜਕੇ ਦੇ ਵਿੱਚ ਫਰਾਈ ਕਰ ਲਵੇ ਨਾ, ਜਿਵੇਂ ਆਪਣੇ ਭੁਰਜੀ ਦੇ ਵਿੱਚ ਪਾਉਣੇ ਆ ਨਾ, ਉਹ ਟੁੱਟ ਜਾਂਦੇ ਆ ਨਾ ਵਿੱਚ, ਫਿਰ ਇਸ ਤਰ੍ਹਾਂ ਨਾ ਕੱਲੇ ਕੱਲੇ ਆਲੂ ਰਹਿੰਦੇ ਆ। ਆਲੂ ਤਾਂ ਭੁਰਜੀ ਦੇ ਵਿੱਚ ਨਾ ਇੱਕ ਦੋ ਵੱਧ ਪਾਉਣੇ ਚਾਹੀਦੇ ਆ। ਜਿੰਨੇ ਆਲੂ ਹੋਣਗੇ ਨਾ, ਉਨੀ ਜ਼ਿਆਦਾ ਫਿਰ ਭੁਰਜੀ ਬਹੁਤ ਵਧੀਆ ਲੱਗਦੀ ਹੈ। ਪਰ ਇਹਦੇ ਭੁਰਜੀ ਦੇ ਵਿੱਚ ਨਾ ਨੂਣ ਮਿਰਚ ਥੋੜਾ ਜਿਹਾ ਨਾ ਤਿੱਖਾ ਹੀ ਪਾਵੇ, ਤੇ ਮਿੱਠੀ ਮਿੱਠੀ ਜੀ ਭੁਰਜੀ ਨਹੀਂ ਵਧੀਆ ਲੱਗਦੀ ਹੈਗੀ।
ਹੁਣ ਆਪਾਂ ਇਹਦੇ ਵਿੱਚ ਪਾ ਦਈਏ ਭੁਰਜੀ। ਸਰਦੀਆਂ ਦੀ ਨਾ ਇਹ ਫੇਵਰੇਟ ਡਿਸ਼ ਆ ਸਾਡੇ ਫੈਮਿਲੀ ਦੀ, ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ।
ਦਹੀਂ ਲੱਸੀ ਹੋਵੇ ਲੱਗਦੀ ਆ।
ਦਹੀਂ ਲੱਸੀ ਹੋਵੇ, ਵਿੱਚ ਪਾਈ ਹੋਵੇ ਮੱਖਣੀ, ਇਹ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਸਬਜ਼ੀ। ਜਦੋਂ ਵੀ ਅਸੀਂ ਭੁਰਜੀ ਬਣਾਉਣੀ ਹੈ ਨਾ, ਮਾਰਨਿੰਗ ਵੇਲੇ ਹੀ ਬਣਾਉਣੀ ਹੈ। ਸ਼ਾਮ ਨੂੰ ਤਾਂ ਭੁਰਜੀ ਸਾਨੂੰ ਵਧੀਆ ਨਹੀਂ ਲੱਗਦੀ ਹੈਗੀ, ਨਾ ਤਾਂ ਆਪਾਂ ਸ਼ਾਮ ਨੂੰ ਫਿਰ ਦਹੀਂ ਖਾ ਸਕਦੇ ਹਾਂ, ਨਾ ਲੱਸੀ ਪੀ ਸਕਦੇ ਹਾਂ। ਇਸ ਕਰਕੇ ਨਾ ਅਸੀਂ ਮਾਰਨਿੰਗ ਵੇਲੇ ਹੀ ਬਣਾਉਂਦੇ ਹਾਂ। ਨਾਲੇ ਆਏ ਹੁਣ ਨਾਲ ਦਹੀਂ ਹੁੰਦਾ ਹੈ, ਨਾਲ ਲੱਸੀ ਹੋ ਜਾਂਦੀ ਆ। ਸ਼ਾਮ ਨੂੰ ਤਾਂ ਬਿਲਕੁਲ ਦਹੀਂ ਖਾਣਾ ਨਹੀਂ ਚਾਹੀਦਾ ਹੈਗਾ, ਆਪਣੇ ਸਿਹਤ ਵਾਸਤੇ ਨਾ ਬਹੁਤ ਮਾੜੀ ਚੀਜ਼ ਹੈ। ਜਦੋਂ ਵੀ ਦਹੀਂ ਖਾਣਾ ਹੈ ਤਾਂ ਦਿਨ ਦੇ ਵੇਲੇ ਹੀ ਖਾਓ, ਚਾਹੇ ਦੋ ਵਾਰੀ ਖਾ ਲਓ, ਪਰ ਸ਼ਾਮ ਨੂੰ ਦਹੀਂ ਨਹੀਂ ਖਾਣਾ ਚਾਹੀਦਾ ਬਿਲਕੁਲ ਵੀ। ਚਲੋ ਵੀ ਹੁਣ ਆਪਾਂ ਇਹਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ।
ਕਿੰਨਾ ਸੋਹਣਾ ਲੱਗਦਾ ਹਰਾ ਚਿੱਟਾ।
ਪੂਰੀ ਐਨ ਹਰੇ ਹਰੀ ਵਾਲੀ ਸਬਜ਼ੀ ਹੈ। ਖੁਸ਼ਬੂ ਦੇਖ ਲੈ ਹਾਲਿਆਂ ਦੀ ਕਿੰਨੀ ਜ਼ਿਆਦਾ ਆਉਂਦੀ ਹੈ।
ਬਹੁਤ ਜ਼ਿਆਦਾ ਆਉਂਦੇ ਹਾਲਿਆਂ ਦੇ ਤਾਂ।
ਇਹ ਹਾਲੇ ਹੋਏ, ਮੇਥੇ ਹੋਏ, ਪਾਲਕ ਹੋਈ, ਧਨੀਆ ਹੋਇਆ, ਇਹ ਚਾਰੇ ਚੀਜ਼ਾਂ ਤਾਂ ਸਬਜ਼ੀ ਦੀਆਂ ਨੇ ਮੇਨ ਚੀਜ਼ਾਂ ਨੇ। ਇਹਨਾਂ ਦੇ ਬਿਨਾਂ ਤਾਂ ਨਾ ਇਹਨਾਂ ਦੇ ਬਿਨਾਂ ਤਾਂ ਸਬਜ਼ੀ ਅਧੂਰੀ ਹੈ।
ਕਈ ਵੀਅਰਸ ਕਹਿੰਦੇ ਹੁੰਦੇ ਸਾਨੂੰ ਹਾਲਿਆਂ ਦਾ ਪਤਾ ਹੀ ਨਹੀਂ।
ਜੇ ਸਬਜ਼ੀ ਦੇ ਵਿੱਚ ਆਪਾਂ ਧਨੀਆ ਨਾ ਨਾ ਪਾਈਏ, ਸਬਜ਼ੀ ਦਾ ਫਿਰ ਉਹੋ ਜਿਹਾ ਟੇਸਟ ਨਹੀਂ ਬਣਦਾ।
ਹੂੰ।
ਇਹ ਪਾਉਣੀਆਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ।
ਹਾਂਜੀ।
ਕਈ ਮੇਰੀਆਂ ਭੈਣਾਂ ਨਾਲੇ ਪਿੰਡ ਤੋਂ ਆ, ਉਹ ਵੀ ਫੇਰ ਵੀ ਕਹੀ ਜਾਂਦੀਆਂ, ਦੀਦੀ ਸਾਨੂੰ ਹਾਲਿਆਂ ਦਾ ਨਹੀਂ ਪਤਾ ਹੈਗਾ। ਦੇਖੋ ਜੀ, ਪਿੰਡਾਂ ਦੇ ਵਿੱਚ ਤਾਂ ਆਮ ਇਹ ਖੇਤਾਂ ਦੇ ਵਿੱਚ ਬੀਜੀ ਹੁੰਦੀ ਆ, ਬਰਸਨ ਦੇ ਵਿੱਚ ਵੀ ਆਪਾਂ ਪਾ ਦਿੰਨੇ ਆ। ਇਹ ਡੰਗਰਾਂ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਚੀਜ਼ ਹੁੰਦੀ ਆ ਇਹ। ਤੇ ਹੁਣ ਆਪਾਂ ਨੇ ਇਹਨੂੰ ਐ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਆਪਾਂ ਨੇ ਇਹਨੂੰ ਨਾ ਬਿਲਕੁਲ ਵੀ ਨਾ ਢੱਕ ਕੇ ਨਹੀਂ ਪਕਾਉਣਾ ਹੈਗਾ। ਜਿੰਨੀ ਆਪਾਂ ਨੇ ਇਹਨੂੰ ਇਸ ਤਰ੍ਹਾਂ ਖੁੱਲੇ ਦੇ ਵਿੱਚ ਰਿੰਨੂਗੇ ਨਾ, ਉਨੀ ਇਹ ਸੁੱਕੀ ਸਬਜ਼ੀ ਬਹੁਤ ਵਧੀਆ ਬਣੂਗੀ। ਜੇ ਆਪਾਂ ਨੇ ਢੱਕਤਾ ਨਾ, ਫਿਰ ਜਿਹੜਾ ਇਹਦਾ ਪਾਣੀ ਹੁੰਦਾ ਨਾ ਭਾਫ ਦਾ, ਉਹ ਸਾਰਾ ਵਿੱਚ ਐਡ ਹੋਈ ਜਾਂਦਾ, ਫਿਰ ਗਿੱਲੀ ਗਿੱਲੀ ਭੁਰਜੀ ਨਾ ਖਾਣ ਨੂੰ ਬਿਲਕੁਲ ਵੀ ਜੀ ਨਹੀਂ ਕਰਦਾ ਹੈਗਾ।
ਠੀਕ ਆ।
ਚਲੋ ਜੀ, ਆਪਾਂ ਹੋਰ ਕਰਦੇ ਕੰਮ। ਇੱਥੇ ਆਪਾਂ ਮੰਮੀ ਜੀ ਨੂੰ ਬਿਠਾਉਨੇ ਆ, ਉਹ ਕੋਲ ਬੈਠ ਕੇ ਨਾ ਫਿਰ ਵਿੱਚ ਕੜਛੀ ਫੇਰੀ ਜਾਵਾਂਗੇ।
ਬੀਬੀ ਜੀ, ਤੁਹਾਨੂੰ ਕਿੰਨੀ ਕੁ ਸਬਜ਼ੀ ਪਸੰਦ ਆ ਭੁਰਜੀ? ਵਧੀਆ ਲੱਗਦੀ ਆ।
ਆਏ ਤੇ ਇੱਧਰ ਖੇਤਾਂ ਕੰਨੀ ਗੇੜਾ ਮਾਰਨ ਤੇ ਆਪਣੀ ਕਣਕ ਬਹੁਤ ਸੋਹਣੀ ਜੰਮਣ ਲੱਗੀ ਆ। ਦੇਖੋ ਪੂਰੀ ਐਨ ਹਰੇ ਵਾਈ ਹਰੇ ਵਾਈ ਨਜ਼ਰ ਆਉਣ ਲੱਗੀ ਆ। ਤੇ ਇੱਧਰ ਆਪਣੀਆਂ ਸਬਜ਼ੀਆਂ ਵੀ ਬਹੁਤ ਵਧੀਆ ਹੋ ਗਈਆਂ ਨੇ, ਪਾਲਕ, ਮੇਥੀ, ਧਨੀਆ, ਗੋਭੀ, ਇਹ ਵੀ ਬਹੁਤ ਸੋਹਣੀਆਂ ਹੋਈਆਂ ਵੀਆਂ ਨੇ। ਦੇਖੋ ਜੀ, ਖੇਤਾਂ ਦੇ ਵਿੱਚ ਆ ਕੇ ਨਾ ਬਹੁਤ ਜ਼ਿਆਦਾ ਨਾ ਮੱਲੋ ਮੱਲੀ ਨਾ ਰੂਹ ਖੁਸ਼ ਹੋ ਜਾਂਦੀ ਹੈ। ਤੇ ਦੇਖੋ ਇਹ ਹੈਗੇ ਨੇ ਪੰਜਾਬ ਦੇ ਖੇਤ। ਸਵੇਰ ਸਵੇਰੇ ਦਾ ਨਾ ਤਿੱਖੀ ਤਿੱਖੀ ਧੁੱਪਾਂ ਏ ਸਵੇਰ ਵੇਲੇ ਦੀ, ਕਿੰਨੀ ਸੋਹਣੀ ਲੱਗਦੀ ਹੈ ਤੇ ਠੰਡਾ ਠੰਡਾ ਹੈਗਾ ਇਹ ਮੌਸਮ।
ਦੇਖੋ ਜੀ, ਆਹ ਨਿੰਬੂ ਆ ਸਾਡਾ। ਚਲੋ ਜੀ, ਆਪਣੀ ਭੁਰਜੀ ਬਣ ਕੇ ਹੋ ਗਈ ਹੈ ਤਿਆਰ। ਦੇਖੋ, ਬਹੁਤ ਸੋਹਣੀ ਨਾ ਸੁੱਕੀ ਸੁੱਕੀ ਭੁਰਜੀ ਬਣੀ ਆ। ਦੇਖੋ, ਬਿਲਕੁਲ ਵੀ ਆਲੂ ਨਾ ਜੇ ਪਹਿਲਾਂ ਇਸ ਤਰ੍ਹਾਂ ਤੜਕੇ ਦੇ ਵਿੱਚ ਫਰਾਈ ਕਰ ਲਵੇ ਨਾ, ਬਿਲਕੁਲ ਨਹੀਂ ਹੈਗੇ ਜਿਵੇਂ ਇਸ ਤਰ੍ਹਾਂ ਨਾ ਭੁਰ ਜਾਂਦੇ ਆਲੂ। ਦੇਖੋ, ਐਨ ਖੜਮੇ ਖੜਮੇ ਆਲੂ ਜੇ ਹੋਏ ਆ। ਤੇ ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ ਭੁਰਜੀ ਦੀ ਆਪਣੀ ਦੀ ਲੁੱਕ। ਤੇ ਉੱਪਰ ਕੜਾਹੀ ਨੇ ਕੜਾਹੀ ਦੀ ਭਾਫ ਦੇਖੋ ਕਿਵੇਂ ਜ਼ਿਆਦਾ ਛੱਡੀ ਪਈ ਆ।
ਆਪੇ ਦਿਖਦੀ ਆ।
ਫਿਰ ਆਇਆ ਨਾ ਆਪਾਂ ਨੇ ਨੰਗੀ ਕਰਕੇ ਨਾ ਇਸ ਤਰ੍ਹਾਂ ਹੀ ਖੁੱਲੇ ਦੇ ਵਿੱਚ ਬਣਾਈ ਇਹ ਭੁਰਜੀ, ਬਿਲਕੁਲ ਵੀ ਇਹਦੇ ਵਿੱਚ ਨਾ ਪਾਣੀ ਨਹੀਂ ਐਡ ਹੋਇਆ ਹੈਗਾ। ਇਸ ਕਰਕੇ ਨਾ ਆਪਾਂ ਨੇ ਤਾਂ ਸੁੱਕੀ ਸੁੱਕੀ ਭੁਰਜੀ ਬਣਾਈ ਹੈ। ਦੇਖੋ ਕਿੰਨੀ ਵਧੀਆ ਲੁੱਕ ਆਈ ਆਪਣੀ ਭੁਰਜੀ ਦੀ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਦੇਖੋ ਜੀ, ਆਪਾਂ ਕੋਈ ਵੀ ਚੁੱਲ੍ਹੇ ਤੇ ਸਬਜ਼ੀ ਬਣਾਉਂਦੇ ਆ ਨਾ, ਤੇ ਉਹਦਾ ਨਾ ਵੱਖਰਾ ਹੀ ਸਵਾਦ ਹੁੰਦਾ, ਨਾਲੇ ਮਿੱਠੀ ਮਿੱਠੀ ਅੱਗ ਤੇ ਬਣੇ ਨਾ।
ਉਹ ਸਵਾਦ ਅਲੱਗ ਹੁੰਦਾ।
ਅਸੀਂ ਤਾਂ ਗੈਸ ਤੇ ਬਹੁਤ ਘੱਟ ਬਣਾਉਂਦੇ ਸਬਜ਼ੀ ਜ਼ਿਆਦਾਤਰ ਨਾ। ਹੁਣ ਜਿੰਨੀਆਂ ਵੀ ਸਬਜ਼ੀਆਂ ਬਣਾਇਆ ਕਰਾਂਗੇ ਸਰਦੀਆਂ ਸਰਦੀਆਂ ਚੁੱਲ੍ਹੇ ਤੇ ਬਣਾਇਆ ਕਰਾਂਗੇ, ਨਾਲੇ ਕੋਲ ਬੈਠ ਕੇ ਸੇਕ ਲੈਂਦਾ ਬੰਦਾ, ਨਾਲੇ ਵਧੀਆ ਲੱਗਦਾ ਏ।
ਚੁੱਲ੍ਹੇ ਤੇ।
ਮੈਂ ਕਹਿੰਦੀ ਸਬਜ਼ੀ ਵੇਚਣ ਵਾਲਾ ਸਾਜਰੇ ਹੀ ਆ ਗਿਆ ਸਵੇਰੇ। ਪਿੰਡਾਂ ਦੇ ਵਿੱਚ ਆਹ ਮੌਜ ਬਹੁਤ ਹੈ, ਸਬਜ਼ੀ ਵਾਲੇ ਵੀ ਸਾਜਰੇ ਆ ਜਾਂਦੇ ਆ। ਕੱਲ ਆਹ ਜੁੱਤੀਆਂ ਪਾਲਿਸ਼ ਕਰਨੇ ਵਾਲੇ ਤਿੰਨ ਚਾਰ ਭਾਈ ਆਏ, ਕੋਟਾਂ ਦੀਆਂ ਜੀਪਾਂ ਹੁੱਕਾਂ ਵਗੈਰਾ ਲਵਾ ਲਓ, ਸ਼ਹਿਰ ਜਾਣੇ ਦੀ ਲੋੜ ਹੀ ਨਹੀਂ ਹੈਗੀ ਅੱਜ ਕੱਲ੍ਹ। ਬਸ ਇਹਨੂੰ ਥੋੜਾ ਜਿਹਾ ਸੇਕ ਹੋਰ ਲਵਾ ਦਿੰਦੇ ਆ, ਬਸ ਆਪਣੀ ਭੁਰਜੀ ਬਣ ਕੇ ਹੋ ਗਈ ਹੈ ਤਿਆਰ। ਨਾਲ ਦੀ ਆਪਾਂ ਨੇ ਗਰਮ ਗਰਮ ਬਣਾ ਲੈਣੇ ਆ ਪ੍ਰਸ਼ਾਦੇ, ਫੇਰ ਤਾਂ ਬਹੁਤ ਵਧੀਆ ਰੋਟੀ ਲੱਗਦੀ ਹੈ ਭੁਰਜੀ ਦੇ ਨਾਲ।
ਉਹ ਸੇਕ ਤਾਂ ਪਿੱਛੇ ਫੇਰ ਲੱਗੀ ਜਾਣਾ।
ਨਹੀਂ, ਮਾੜਾ ਜਿਹਾ ਮੈਂ ਕਿਹਾ ਥੋੜਾ ਜਿਹਾ ਨਾ ਹੋਰ ਮਿਕਸ ਜੀ ਕਰ ਦਵਾਂ ਤੇ ਹੋਰ ਸੁੱਕੀ ਜੀ ਹੋ ਜੂਗੀ ਮਾੜੀ ਜੀ। ਨਾ ਤਾਂ ਰੋਟੀ ਨੂੰ ਸਾਜਰਾ ਬਹੁਤ ਆ ਮੰਮੀ ਜੀ, ਹਲੇ ਤਾਂ ਪੌਣੇ ਦਸ ਹੋਏ ਆ।
ਤੇ ਨੂਨ ਮਿਰਚ ਦੇਖ ਲਓ, ਨਹੀਂ ਦੇਖ ਕੇ ਪਾ ਦਿਓ ਤੇ ਘੱਟ ਵੱਧ ਹੈ।
ਨਾ ਚੈੱਕ ਕਰ ਲਿਆ ਮੈਂ, ਠੀਕ ਆ ਨੂਣ ਮਿਰਚ ਚੈੱਕ ਕਰ ਲਿਆ, ਪੂਰਾ ਨੂਣ ਮਿਰਚ ਸਹੀ ਆ। ਮੈਂ ਪਹਿਲਾਂ ਹੀ ਨਾ ਬਹੁਤ ਜ਼ਿਆਦਾ ਨੂਣ ਮਿਰਚ ਪਾਇਆ ਇਹਦੇ ਵਿੱਚ, ਮੈਂ ਕਿਹਾ ਇਹ ਮਿੱਠੀ ਮਿੱਠੀ ਨਹੀਂ ਵਧੀਆ ਲੱਗਦੀ ਹੈਗੀ, ਫਿਰ ਇਹ ਸੁੱਕੀ ਸੁੱਕੀ ਵਧੀਆ ਲੱਗਦੀ ਹੈ।
ਦੂਜੀ ਇਹਦੇ ਬਣਾ ਦਿੰਦੇ ਆ, ਵਧੀਆ ਲੱਗਦੀ ਹੈ।
ਇਹ ਤਾਂ ਸਰਦੀਆਂ ਦੇ ਦਿਨਾਂ 'ਚ ਤਾਂ ਖਾਣੀ ਚਾਹੀਦੀ ਹੈ, ਜਿਵੇਂ ਤੁਹਾਡੇ ਗੋਡੇ ਦੁਖਦੇ ਆ ਨਾ, ਉਹਦੇ ਵਾਸਤੇ ਨਾ ਬੈਵਾਦੀ ਤੇ ਨਾ ਆਲਿਓ ਤਾਂ ਬਹੁਤ ਤੁਹਾਡੇ ਲਈ ਜ਼ਰੂਰੀ ਹੈ। ਨਾ ਹੁਣ ਤਾਂ ਵਾਧੂ ਖੜੀ ਆਪਣੇ ਇੱਕ ਅੱਧਾ ਉਹ ਬੀਜਿਆ ਪਿਆ ਏ ਖੇਤ।
ਠੀਕ, ਡੰਗਰਾਂ ਨੂੰ ਠੀਕ ਰਹਿੰਦੀ ਹੈ।
ਨਾ ਨਾ ਹੁਣ ਤਾਂ ਵਾਧੂ ਹੈ, ਮੱਝਾਂ ਵਾਸਤੇ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਹਾਲਿਓ ਤਾਂ ਪਾਉਣੀ ਚਾਹੀਦੀ ਹੈ।
ਲੋਕ ਲੋਕ ਤਾਂ ਸਾਗ 'ਚ ਵੀ ਪਾਉਂਦੇ ਆ।
ਸਾਗ 'ਚ ਪਾ ਲਓ, ਸਾਗ ਦੇ ਵਿੱਚ ਤਾਂ ਇੱਕ ਚੀਜ਼ ਨਹੀਂ ਪਾਉਣੀ ਚਾਹੀਦੀ ਹੈ, ਸਾਗ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ।
ਆਪਾਂ ਵੀ ਪਾਉਨੇ ਆ।
ਚਲੋ ਜੀ, ਤੁਸੀਂ ਵੀ ਇਸ ਤਰੀਕੇ ਨਾਲ ਨਾ ਆਪਣੇ ਘਰ ਵਿੱਚ ਭੁਰਜੀ ਬਣਾ ਕੇ ਜ਼ਰੂਰ ਖਾਇਓ ਤੇ ਕਮੈਂਟ ਕਰਕੇ ਦੱਸਿਓ ਵੀ ਕਿੰਨੀ ਜ਼ਿਆਦਾ ਤੁਹਾਨੂੰ ਵਧੀਆ ਲੱਗੀ ਹੈ। ਸਾਡੀ ਫੈਮਿਲੀ ਨੇ ਤਾਂ ਅੱਜ ਆਹ ਸਬਜ਼ੀ ਖਾ ਕੇ ਨਾ ਬਹੁਤ ਜ਼ਿਆਦਾ ਖੁਸ਼ ਹੋ ਜਾਣਾ ਤੇ ਬਹੁਤ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਦੇਖੋ ਜੀ, ਧੂੰਆਂ ਨਾ ਇਸ ਟਾਈਮ ਮੇਰੇ ਕੰਨੀ ਆ ਰਿਹਾ, ਹਵਾ ਚੱਲਦੀ ਹੈ ਬਹੁਤ ਤੇ ਸਬਜ਼ੀ ਹੈਗੀ ਹੈ ਬਹੁਤ ਗੁਣਕਾਰੀ ਸਬਜ਼ੀ ਹੈ। ਤੇ ਇੱਧਰ ਛੋਟੂ ਲੱਗਿਆ ਹੋਇਆ ਕਿੰਨੂ ਤੋੜਨ, ਇੱਕਣ ਹੱਥ ਜਾਂਦਾ ਨਹੀਂ ਹੈਗਾ, ਇਹਦੇ ਕਰਕੇ ਫਿਰ ਘੋੜੀ ਲਾ ਕੇ ਨਾ ਫੇਰ ਕਿੰਨੂ ਟੁੱਟਦੇ ਆ।
ਹੋ ਗਿਆ ਆਪਣੇ ਉੱਚੇ।
ਦੇਖੋ ਜੀ, ਹੁਣ ਕਿੰਨੂਆਂ ਦੀ ਹੋ ਗਈ ਮੌਸਮ ਤਿਆਰ ਤੇ ਹੁਣ ਜੂਸ ਪੀਣਾ ਕਰ ਦਿੱਤਾ ਸ਼ੁਰੂ। ਅਸੀਂ ਕਿਹਾ ਫੇਰ ਨਾ ਹੇਠਾਂ ਝੜੀ ਜਾਂਦੇ ਆ, ਵੀ ਹੁਣ ਜੂਸ ਪੀ ਲੈਂਦੇ ਆ, ਘਰ ਦੇ ਹੈਗੇ ਆ ਕਿੰਨੂ ਆ, ਕਾਹਨੂੰ ਮੁੱਲ ਦੇ ਆ, ਪਰ ਪੈਸਾ ਲਾਉਣਾ ਹੈ। ਛੋਟੂ, ਇੰਨੇ ਵਧ- ਵਧੀਆ ਘਰ ਦੇ ਕਿੰਨੂ ਲੱਗੇ ਹੋਏ ਨੇ।
ਹਾਂ, ਇਹ ਤਾਂ ਹੈ, ਪਰੇ ਲੱਗਿਆ ਹੈ ਤੇ ਬਾਹਰ ਜ਼ਰੂਰੀ ਹੈ।
ਬਾਹਰ ਜਾ ਕੇ ਜ਼ਰੂਰੀ ਪੈਸਾ ਦੇਣੇ ਆ, ਨਾਲੇ ਆਪਣੇ ਘਰ ਦਾ ਫਰੈਸ਼ ਜੂਸ ਆ, ਕੋਈ ਆਪਾਂ ਨੇ ਇਹਦੇ ਵਿੱਚ ਚੀਜ਼ ਨਹੀਂ ਪਾਉਣੀ, ਕੋਈ ਚੀਨੀ ਨਹੀਂ ਪਾਉਣੀ, ਕੁਝ ਨਹੀਂ ਪਾਉਣਾ ਹੈਗਾ, ਪਿਓਰ। ਜ਼ਿਆਦਾ ਕਿੰਨੂ ਲੱਗਿਆ ਹੋਇਆ ਨੇ ਪੱਤਿਆਂ ਦੇ ਵਿੱਚ ਨਹੀਂ ਪਤਾ ਲੱਗਦਾ ਹੈਗਾ।
ਹੂੰ।
ਉਹ ਜਦ ਜ਼ਿਆਦਾ ਠੰਡ ਆ ਜਾਂਦੀ ਹੈ ਨਾ ਛੋਟੂ, ਫੇਰ ਨਹੀਂ ਪੀਣੇ ਨੂੰ ਦਿਲ ਕਰਦਾ ਹੈਗਾ।
ਹਾਂ।
ਹੁਣ ਆਹ ਮੌਸਮ ਵਧੀਆ ਹੈ, ਜੂਸ ਪੀਣੇ ਵਾਲੀ ਮੌਸਮ ਹੈ। ਦੇਖੋ ਜੀ, ਜਦੋਂ ਵੀ ਦਿਲ ਕਰਦਾ ਨਾ ਬੰਦਾ ਤੋੜ ਕੇ ਖਾ ਲੈਂਦਾ ਏ। ਉਦੋਂ ਅਸੀਂ ਜਿੱਦਣ ਵਿਆਹ ਨੂੰ ਗਏ ਆ, ਸਫ਼ਰ ਕਰਨਾ ਤਾਂ ਅਸੀਂ ਪਹਿਲਾਂ ਪੰਜ ਛੇ ਕਿੰਨੂ ਤੋੜ ਕੇ ਗੱਡੀ 'ਚ ਰੱਖੇ ਆ।
ਹਾਂ।
ਘਰ ਦੇ ਕਿੰਨੂ ਦੀ ਮੌਜ ਹੈ। ਦੇਖੋ ਜੀ, ਐਨ ਪੂਰਾ ਪਿਓਰ ਕਿੰਨੂ ਹੈ, ਕੋਈ ਸਪਰੇਅ ਨਹੀਂ, ਕੋਈ ਆਪਾਂ ਨੇ ਕੁਛ ਇਹਦੇ ਪਰ ਕੋਈ ਕੈਮੀਕਲ ਨਹੀਂ ਲਾਇਆ ਹੋਇਆ, ਐਨ ਫਰੈਸ਼ ਜੂਸ ਹੈ। ਐਤਕੀ ਇਹਦੀ ਨਾ ਥੋੜੀ ਜਿਹੀ ਨਾ ਕਟਿੰਗ ਕਰਾਂਗੇ। ਰੋਜ਼ ਤਾਂ ਤੁਸੀਂ ਬਾਜ਼ਾਰ ਜਾਂਦੇ ਆ, ਫੇਰ ਵੀ ਤੁਹਾਡੀ ਹਾਏ ਤੋਬਾ ਹਾਏ ਤੋਬਾ ਹੀ ਹੁੰਦੀ ਰਹਿੰਦੀ ਹੈ।
ਠੀਕ ਆ।
ਵੀ ਮਿਸਰੀ ਵਰਗੇ ਮਿੱਠੇ ਹੋਏ ਪਏ ਨੇ ਹੁਣ ਤਾਂ ਕਿੰਨੂ। ਉਹ ਮਸ਼ੀਨ ਵਧੀਆ ਲਿਆਂਦੀ ਜਿਹੜੀ ਆਪਾਂ ਨੇ ਹੁਣ ਲਿਆਂਦੀ ਆ, ਬਹੁਤ ਸੌਖੇ ਤਰੀਕੇ ਨਾਲ ਜੂਸ ਨਿਕਲ ਜਾਂਦਾ ਉਹਦੇ ਨਾਲ ਤਾਂ।
ਉਹ ਤਾਂ ਠੀਕ ਹੈ।
ਆ ਸੜਕ ਤੇ ਤੇ ਮੈਂ ਰੌਣਕ ਲੱਗੀ ਪਈ ਐ।
ਕੰਡਿਆਂ ਵਾਲੀ ਚੀਜ਼ ਆ, ਮਿੱਠੀ ਹੁੰਦੀ ਆ।
ਉਹ ਪਤਾ ਕੀ ਕਰਿਆ ਕਰੋ ਤੁਸੀਂ, ਦਸਤਾਨੇ ਨਹੀਂ ਪਾਉਂਦੇ ਹੈਗੇ, ਐਨੇ ਤਾਂ ਦਸਤਾਨਿਆਂ ਦੇ ਡੱਬੇ ਭਰੇ ਪਏ ਆ। ਇੱਕ ਸਪੈਸ਼ਲ ਲਿਆ ਕੇ ਉਰੇ ਰੱਖੋ, ਜ਼ਿਆਦਾ ਕਿੰਨੂ ਤੋੜਨੇ ਆ ਨਾ ਜਦੇ ਆਪਣੇ ਦਸਤਾਨਾ ਪਾਓ। ਇਹਦੇ ਕੰਡੇ ਹੁੰਦੇ ਆ ਬਹੁਤ ਤਿੱਖੇ।
ਨਹੀਂ, ਇੰਨੇ ਵੀ ਤਿੱਖੇ ਨਹੀਂ ਹੈਗੇ, ਯਾਨੀ ਕਿ ਲੱਗਦੇ ਨਹੀਂ ਥੋੜੇ।
ਲੱਗਦੇ ਆ ਕੰਡੇ।
ਹਜੇ ਤੱਕ ਆਉਣ ਤੇ ਫੜਿਆ ਪਿਆ।
ਹੋਰ ਇਹਦੇ ਉਂਗਲੀ 'ਚ ਕੰਡਾ ਵੱਜਿਆ, ਕੱਲ ਵੀ ਵੱਜਿਆ ਵਿਚਾਰੇ ਦੇ। ਇੱਕ ਬਾਲਟੀ ਬਹੁਤ ਹੈ ਛੋਟੂ, ਕੱਲੂ ਕੱਲੂ ਫੇਰ ਤੋੜ ਲਾਂਗੇ।
ਠੀਕ ਹੈ ਜੀ, ਇੱਥੇ ਰੱਖ ਲਓ। ਹੁਣ ਤੁਰਿਆ ਕਿੰਨੂ, ਹੁਣ ਇਹਦਾ ਜੂਸ ਕੱਢਾਂਗੇ ਤੇ ਪੀਵਾਂਗੇ।
ਇੱਕ ਅੱਧਾ ਨਾ ਤੋੜ ਕੇ ਨਾ ਮੈਂ ਕਿਹਾ ਕਿੰਨੂ ਕਾ ਜੂਸ ਪਿਲਾਵਾਂਗੇ ਵੀਰ ਨੂੰ।
ਨਾ ਕਿਤੇ ਦੂਰ।
ਨਹੀਂ ਨਹੀਂ, ਮੁੱਲ ਦਾ ਤਾਂ ਵੀਰ ਪੀਣਾ ਵੀ ਨਹੀਂ ਚਾਹੀਦਾ ਹੈਗਾ। ਪੀ ਲਓ, ਘਰ ਦਾ ਜੂਸ ਆ।
ਚਲੋ ਜੀ, ਇੱਧਰ ਆਪਾਂ ਨੇ ਚਾਹ ਬਣਾ ਲਈ ਹੈ ਤੇ ਅੱਜ ਮੇਰੇ ਭਾਈ ਤੇ ਭਰਜਾਈ ਆਏ ਹੋਏ ਆ ਤੇ ਯੂ ਐਸ ਏ ਤੋਂ ਆਈ ਹੈ ਮੇਰੀ ਭਰਜਾਈ, ਤੇ ਹੁਣ ਆਪਾਂ ਚਾਹ ਲੈ ਕੇ ਚੱਲਦੇ ਆ ਉਹਨਾਂ ਕੋਲ। ਤੇ ਇੱਧਰ ਆਪਾਂ ਨੇ ਪਹਿਲਾਂ ਉਹਨਾਂ ਨੂੰ ਨਾ ਜੂਸ ਪਿਲਾ ਦਿੱਤਾ ਹੈ, ਘਰ ਦਾ ਹੀ ਫਰੈਸ਼ ਜੂਸ ਪਿਲਾਇਆ ਹੈ। ਤੇ ਹੁਣ ਮੈਂ ਮੰਗਾਏ ਆ ਸਮੋਸੇ ਤੇ ਆਪਾਂ ਹੁਣ ਉਹਨਾਂ ਨੂੰ ਚਾਹ ਦਿੰਦੇ ਆ। ਸਮੋਸੇ ਦਾ ਗਰਮ ਕਰਨ ਦੀ ਲੋੜ ਨਹੀਂ ਹੈਗੀ, ਗਰਮ ਨੇ ਸਮੋਸੇ ਆ। ਚਟਨੀ ਕਾਹਦੀ ਪਾਈ ਆ? ਕੌਲੀ ਚ ਪਾ ਲਈ।
ਕੌਲੇ ਚ ਪਾ ਲੈਣਾ।
ਆ ਏਡੇ ਏਡੇ ਕੱਪ ਕਿਹਦੇ ਵਾਸਤੇ ਆ?
ਵਧੀਆ ਲੱਗਦੇ ਨੇ।
ਤੁਸੀਂ ਪੀਣੀ ਹੈ ਜੀ?
ਮੈਂ ਪੀ ਲੂੰਗੀ ਅੱਜ।
ਚਲ ਠੀਕ ਹੈ, ਇਹਦਾ ਢੱਕਣ ਲਾਓ। ਇਹਦੇ ਵਿੱਚ ਆਪਾਂ ਨੇ ਪਾ ਲਏ ਨੇ ਪਨੀਰ ਪਕੌੜਾ ਤੇ ਇੱਧਰ ਆਪਾਂ ਲੈ ਕੇ ਆਏ ਆ ਸਮੋਸੇ। ਵਧੀਆ ਜਿਹੜੇ ਉਹਨਾਂ ਨੇ ਨਾਲ ਦੀ ਨਾਲ ਨਾ ਗਰਮ ਗਰਮ ਕੱਢ ਕੇ ਦਿੱਤੇ ਆ, ਨਹੀਂ ਤਾਂ ਫਿਰ ਠੰਡੇ ਦਾ ਉਹ ਜਿਹਾ ਸਵਾਦ ਜਿਹਾ ਨਹੀਂ ਆਉਂਦਾ ਹੈਗਾ।
ਇਸ ਪਾ ਲਓ।
ਬਸ ਪਾ ਲਏ ਇਹਦੇ ਵਿੱਚ ਮੈਂ। ਉਹ ਨਹੀਂ, ਢੱਕਣ ਢੱਕਣ ਲਾ ਲਿਆ।
ਰਹਿਣ ਦੋ, ਐਵੇਂ ਹੀ ਰਹਿਣ ਦੋ, ਤੇ ਟੁੱਟ ਟੁੱਟ ਜਾਂਦੇ ਨੇ। ਰੱਖਿਆ ਮੰਮਾ।
ਉਹ ਕੀ ਕਹਿੰਦੇ ਹੁੰਦੇ ਆ, ਪਾਣੀ ਵੀ ਰੱਖਿਆ ਪਹਿਲਾਂ, ਇੱਕ ਜੱਗ ਜੱਗ ਭਰ ਲਿਆ ਪਾਣੀ ਦਾ।
ਪਾਣੀ।
ਚਾਹ ਪੰਜ ਮਿੰਟ ਬਾਅਦ ਵਿੱਚ ਲੈ ਕੇ ਜਾਉਂਗੇ। ਮੈਂ ਇੱਕ ਕੱਪ ਇਹਨੂੰ ਦੋ ਕੱਪਾਂ ਦੇ ਵਿੱਚ ਪਾ ਲਏ। ਇਹਦੇ ਵਿੱਚ ਮਿੱਠਾ ਬਿਲਕੁਲ ਨਹੀਂ ਪਾਇਆ ਹੈਗਾ, ਥੋੜਾ ਜਿਹਾ ਮਿੱਠਾ ਪਾਇਆ ਦਿੰਦੇ ਆ। ਜਿਹੜੀ ਆਹ ਡੱਬੇ ਦੇ ਵਿੱਚ ਆ, ਇਹਦੇ ਵਿੱਚ ਹੈਗੀ ਆ ਮਿੱਠੀ ਚਾਹ, ਜਿਹੜੀ ਆਹ ਹੈਗੀ ਇਹ ਹੈਗੀ ਫਿੱਕੀ। ਇਹਦੇ ਬਸ ਬਣਾਈ ਦੋ ਕੱਪ, ਪਰ ਮੈਨੂੰ ਨਾ ਚਾਹ ਲੈ ਕੇ ਆਈ, ਮੈਂ ਚਾਹ ਪੀਣੀ ਨਹੀਂ, ਪਹਿਲਾਂ ਮੈਂ ਜੂਸ ਪੀ ਲਿਆ, ਥੋੜੀ ਦੇਰ ਬਾਅਦ ਲਿਆਇਓ।
ਰੱਖਿਆ। ਠੀਕ ਆ।
ਇਹਨੂੰ ਥੋੜਾ ਜਿਹਾ ਗਰਮ ਕਰ ਲੈ ਦੋਨੇ ਚੀਜ਼ਾਂ ਨੂੰ ਤੇ ਮੈਂ ਆਹ ਸਮਾਨ ਲੈ ਕੇ ਚੱਲਦੀ ਹਾਂ। ਚੱਲੇ ਨੇ ਹੈ ਹਰਿਜ ਦੀ ਇਹਨੇ, ਤੂੰ ਆ ਪਲੇਟਾਂ ਚੱਕ ਲੈ ਪਹਿਲਾਂ।
ਕਿੰਨੂ ਤਾਂ ਆਪਣੇ ਇੱਥੇ ਸੋਹਣਾ ਹੋਈ ਜਾਂਦਾ।
ਕਿੰਨੂ ਤਾਂ ਬਹੁਤ ਲੱਗੇ ਹੋਏ ਨੇ।
ਇੱਧਰ ਵੀ ਲੱਗੇ ਹੋਏ ਨੇ। ਘਰ ਦੇ ਕਿੰਨੂਆਂ ਦੀ ਮੌਜ ਤਾਂ ਬਹੁਤ ਹੈ। ਦੇਖੋ ਜੀ, ਆਹ ਸਾਡੀ ਭਾਬੀ ਆ, ਬਾਹਰੋਂ ਆਈ ਆ।
ਲੈ ਬਾਈ ਸ਼ਗਨ ਲੈ ਲਾ ਨਹੀਂ ਕੋਈ ਕੋਈ
ਨਹੀਂ ਭਾਬੀ, ਰਹਿਣ ਦੇ, ਨਹੀਂ ਪੈਸੇ ਰਹਿਣ ਦੇ ਤੂੰ।
ਰਹਿਣ ਦਾ ਵੀ ਪੈਸੇ ਤਾਂ।
ਕੋਈ ਨਾ ਕੋਈ ਲੈ ਲਾ ਲੈ ਲਾ।
ਕਿੰਨੂਆਂ ਦਾ ਬਹੁਤ ਜ਼ਿਆਦਾ ਮੌਜ ਹੈ, ਜਦ ਮਰਜ਼ੀ ਤੋੜ ਕੇ ਖਾ ਲੈ।
ਇਹ ਜਿਹੜੇ ਆਮ ਵਿਆਹਾਂ ਵਿਆਹਾਂ ਚ ਪੀਂਦੇ ਆਪਾਂ ਤਾਂ ਪਾਣੀ ਘੁੱਟ ਘੁੱਟ ਕੇ ਪਾਈ ਜਾਂਦੇ।
ਉਹ ਤਾਂ ਵਿੱਚ ਅੱਧਾ
ਉਹ ਚ ਦੂਆ ਪਾ ਲੈਂਦੇ।
ਹਾਂ ਜੀ,
ਫੈਂਟਾ ਮਿਕਸ ਕਰੀ ਜਾਂਦੇ ਆ।
ਆਹ ਚੌਲ ਜੇ ਖੰਡਾਏ।
ਆਮ ਇੱਥੇ
ਇਹ ਤਾਂ ਇੱਥੇ ਜਾਨਵਰ ਖਾਈ ਜਾਂਦੇ ਆ।
ਇਹਦਾ ਕਬੂਤਰਾਂ ਕਮਾਤਰਾਂ ਨੂੰ ਬਣਾਏ।
ਜਾਂ ਤੁਸੀਂ ਬਾਹਰ ਨੂੰ ਗਏ ਆ ਵੀਰ ਜੀ, ਇੱਥੇ ਇੱਕ ਵੀ ਜਾਨਵਰ ਨਹੀਂ ਆਇਆ ਹੈਗਾ।
ਹਮ।
ਕਹਿੰਦਾ ਹੁਣ ਇੱਥੇ ਜਾਨਵਰ ਬਹੁਤ ਆਉਂਦੇ।
ਜਾਨਵਰ ਆਉਂਦੇ ਨੇ। ਆਹ ਤਾਂ ਪੱਕਾ ਕਰ ਲਿਆ ਜੀ ਇੱਧਰ ਹੈਂ।
ਥੋੜਾ ਜ਼ਿਆਦਾ ਜੇ ਸੱਪ ਸੁੱਪ ਜੇ ਆਉਣ ਲੱਗ ਗਏ ਨਾ, ਘਾਹ ਜਿਹਾ ਘਾਹ ਜਿਹਾ ਪੱਟਦਾ।
ਉਹ ਫਿਰ ਮਹਾ ਕੋਈ ਜਾਨਵਰ ਜਨਵਰ ਆ ਕੇ ਬਹਿ ਜੂ, ਫਿਰ ਢਾਹ ਦੇਣੀ ਐਂ ਕਰਕੇ।
ਇਹ ਹੁੰਦੀ ਨਹੀਂ ਹੈਗੀ ਭਾਬੀ ਘਰ ਘੁਰ ਦੀ ਸਫਾਈ।
ਅੱਗੇ ਲੱਗਣਾ ਹਾਂ ਕਰ ਲਈ ਹੁੰਦੀ ਆ।
ਹਾਂ, ਹੁੰਦੀ ਨਹੀਂ।
ਹਾਂ, ਵਧੀਆ ਹੋ ਗਿਆ।
ਆਏ ਪੱਕਾ ਹੈ, ਜਦ ਮਰਜ਼ੀ ਰਸਤਾ ਫੇਰ ਦੋ।
ਹਾਂ, ਪੱਕਾ ਵਧੀਆ।
ਇਹ ਤਾਂ ਸ਼ਹਿਰੀ ਓ ਕਰ ਸਕਦੇ ਆ, ਆਪਣੇ ਤੇ ਪਿੰਡਾਂ 'ਚ ਨਹੀਂ ਹੁੰਦਾ।
ਆਪਣੇ ਤਾਂ ਨਹੀਂ ਹੁੰਦੇ।
ਉਹ ਘਾਹ ਚੱਕਣਾ, ਬਿੱਟੂ ਦੇ ਬਥੇਰਾ ਘਾਹ ਸੀ, ਇਹਨੇ ਵੀ ਚੱਕਣਾ ਹੁਣ ਘਾਹ ਇਹਦੇ ਕਹਿਣਾ ਇੱਥੇ ਪਾ।
ਆਹੋ, ਇਹ ਵੀ ਲਾ ਲਏ ਹੈਂ।
ਇਹ ਬਣੇ ਬਣਾਏ ਲਿਆਏ ਆ ਤੇ ਚੱਲ ਬੈਠ ਹੁੰਦਾ ਕੋਈ ਕੁਰਸੀ ਕਰਸੀ ਤਾਂ ਗਿੱਲੀ ਗੁੱਲੀ ਹੋ ਜਾਂਦੀ ਹੈ। ਇਹ ਸੀਮੈਂਟ ਦੇ ਹੀ ਬਣੇ ਹੋਏ ਆ।
ਹਮ।
ਉਰੇ ਆ ਕੇ ਤਾਂ ਭਾਬੀ ਤੈਨੂੰ ਉੱਪਰ ਉੱਪਰ ਜਿਹਾ ਲੱਗਦਾ ਹੋਣਾ ਹੈ।
ਉੱਪਰ ਆ ਗਿਆ, ਪਹਿਲਾਂ ਬਹੁਤ ਲੱਗਿਆ, ਬਹੁਤ ਲੱਗਿਆ।
ਉਹ ਤਾਂ ਐਂ ਲੱਗਦਾ ਹੋਣਾ ਸੜਿਆ ਜਿਹਾ।
ਹਾਂ, ਪਹਿਲਾਂ ਬਹੁਤ ਲੱਗਿਆ, ਹੁਣ ਤਾਂ ਜਾਣੀ ਆਪ ਵੀ ਬਣਨ ਲੱਗੀ ਹੈ।
ਹੁਣ ਥੋੜਾ ਜਿਹਾ ਹੋਣ ਲੱਗ ਗਿਆ ਨਾ, ਪੈਂਦਾ ਹੀ ਫਰਕ।
ਸੜਕਾਂ ਬਹੁਤ ਵਧੀਆ ਨੇ।
ਸੜਕਾਂ ਇੰਨੀਆਂ ਨਹੀਂ ਕਿ ਜੀ ਆਈਆਂ, ਭੀੜ
ਸੜਕਾਂ ਹਾਂ।
ਸੜਕਾਂ ਵੀ।
ਭੀੜ ਵੀ ਬਹੁਤ ਆ।
ਚੱਲ ਆਏ ਉਧਰ ਸੜਕਾਂ ਖੁੱਲੀਆਂ ਨੇ।
ਖੁੱਲੀਆਂ ਨੇ ਹਾਂ, ਨਾ ਹਾਰਨ ਨਹੀਂ ਮਾਰਦਾ ਕੋਈ, ਇੱਧਰ ਤਾਂ ਹਾਰਨ ਤੇ ਹਾਰਨ।
ਹਾਂ ਹਾਂ, ਉਰੇ ਤਾਂ ਫਰਕ ਬਹੁਤ ਹੈ।
ਬਹੁਤ ਫਰਕ ਆ।
ਤਵੀ ਬਹੁਤ ਮੋਟੀ ਹੈ ਇਹ।
ਵੀ ਬਹੁਤ ਹੀ।
ਇੱਥੋਂ ਲਿਆਂਦੀ ਇਹ, ਦੋਰਾਹੇ ਤੇ ਲਿਆਂਦੀ ਹੈ। ਹਾਂ, ਉਹਨਾਂ ਨੇ ਨਿਰੇ ਲੋਹੇ ਦੀ ਉਹ ਬਣਾਈ ਹੋਈ ਹੈ।
ਹਮ।